ਆ ਆ ਵੀ ਮਾੜਾ ਮਾੜਾ ਪਾ ਲਿਓ guys.
ਨੋ। ਹਾਂ।
Hello guys, welcome back to
Sat Sri ਅਕਾਲ ਬੁਲਾ ਲਾ ਪਹਿਲਾਂ।
ਸਤਿ ਸ੍ਰੀ ਅਕਾਲ ਸਾਰਿਆਂ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਗੇ ਬੋਲ।
Welcome back to our channel.
ਉੱਚੀ ਬੋਲ, ਸੁਣਦਾ ਨੀ ਹਨਾ।
Welcome back to our channel. ਅੱਜ ਇਹਨਾਂ ਦੇ ਪਿੰਡ ਨਗਰ ਕੀਰਤਨ ਆ, ਆਪਾਂ ਉੱਥੇ ਚੱਲੇ ਆ ਸਾਰੇ ਜਣੇ ਤੇ ਬੋਲ
ਹੂੰ ਅੱਗੇ ਇਹ ਮੇਰੇ ਘਰੇ ਆਈ ਆ ਉਹ ਨਗਰ ਕੀਰਤਨ ਦੇਖਣ, ਇਹਨਾਂ ਨੇ ਕਦੀ ਦੇਖਿਆ ਨਹੀਂ ਤੇ ਅੱਜ ਸਾ ਮਤਲਬ ਕਦੀ ਮਤਲਬ ਕਦੀ ਗਏ ਨਹੀਂ ਹੈਗੇ, ਤਾਂ ਇਹ ਅੱਜ ਸਾਡੇ ਆਏ ਆ।
ਹਾਂਜੀ, ਉਹ ਭਰਾਵਾ, ਇਹ ਤਾਂ ਬੇਇੱਜ਼ਤੀ ਹੈ। ਹਾਂਜੀ ਹਾਂਜੀ,
ਹੂੰ ਮੰਮਾ ਆਜੋ, ਸਤਿ ਸ੍ਰੀ ਅਕਾਲ ਬੁਲਾ ਦਿਓ ਆ ਕੇ ਸਾਰਿਆਂ ਨੂੰ।
ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਜਿਹੜਾ ਆਪਣਾ ਵਲੌਗ ਆ, ਦੋ ਹਜ਼ਾਰ ਛੱਬੀ ਦਾ ਪਹਿਲਾ ਵਲੌਗ ਆ, ਤੇ ਮੈਨੂੰ ਲੱਗਦਾ ਮੈਂ ਤਿੰਨ ਚਾਰ ਮਹੀਨੇ ਬਾਅਦ ਲੱਗੀ ਆ ਬਣਾਉਣ, ਹਨਾ? ਇੰਨਾ ਟਾਈਮ ਹੋ ਗਿਆ ਹੋਣਾ ਨਾ ਸ਼ਾਇਦ। ਤੇ ਜਿੱਦਾਂ ਕਿ ਤੁਹਾਨੂੰ ਪਤਾ ਆ ਵੀ ਜਿਹੜੀ ਹੈ ਨਾ ਲਾਈਫ ਬਹੁਤ ਜ਼ਿਆਦਾ ਬਿਜ਼ੀ ਆ। ਇਹ ਜਿਹੜਾ ਕੰਮ ਆ ਨਾ ਵਲੌਗਿੰਗ ਦਾ, ਇਹ ਹੈਗਾ ਮੀਨਸ ਕਿ ਜਿਹੜੇ ਫ੍ਰੀ ਆ ਥੋੜੇ ਜਿਹੇ ਉਹਨਾਂ ਲਈ ਕੰਮ ਆ, ਜਿਹੜੇ ਹੈਗੇ ਵੀ ਬਿਜ਼ੀ, ਸਾਰਾ ਕੰਮਕਾਰ ਦੇਖਣਾ, ਇੱਧਰ ਬਾਹਰਲਾ ਵੀ, ਘਰ ਦਾ ਵੀ, ਵੀ ਉਹਨਾਂ ਲਈ ਵਲੌਗਿੰਗ ਕਰਨਾ ਬਹੁਤ ਔਖਾ ਹੈ। ਤਾਂ ਮੈਂ ਕਿਹਾ ਚਲੋ ਅੱਜ ਆਪਣੇ ਹੈਗਾ ਨਗਰ ਕੀਰਤਨ, ਸਾਲ ਬਾਅਦ ਇਹ ਦਿਨ ਆਉਂਦਾ ਆ ਤੇ ਆਪਾਂ ਅੱਜ ਵਲੌਗ ਸ਼ੂਟ ਕਰਦੇ ਆ ਤੇ ਇੱਕ ਉਹ ਮੈਮਰੀ ਜਿਹੜੀ ਆ ਉਹ ਹਨਾ ਜੁੜ ਜੂਗੀ। ਤੇ ਚਲੋ ਠੀਕ ਆ ਜੀ, ਆਪਾਂ ਹੁਣ ਚੱਲੇ ਆ ਗੁਰਦੁਆਰੇ ਤੇ ਆਪਣੇ ਨਾਲ ਦੇ ਭੈਣ ਜੀ ਹੁਣੀ ਵੀ ਆਉਂਦੇ ਪਏ ਆ, ਤੇ ਫਿਰ ਆਪਾਂ ਤੁਹਾਨੂੰ ਸਾਰਿਆਂ ਨੂੰ ਵਲੌਗ ਦੇ ਵਿੱਚ ਦਿਖਾਵਾਂਗੇ ਆਪਣੇ ਪਿੰਡ ਦਾ ਨਗਰ ਕੀਰਤਨ। ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ ਤੇ ਆਜੋ ਫਿਰ ਚੱਲੀਏ ਜੀ।
ਹੋਰ।
ਸਹੀ ਹੈ ਪਰਨੇ ਸਾਡੇ ਸੂਟ ਦੋਨਾਂ ਦੇ ਮੈਚਿੰਗ ਹੈ।
ਹਾਂਜੀ।
ਇੱਧਰ ਦੀਦੀ ਦਾ ਕਲਰ ਅਲੱਗ ਹੈ ਕਿਉਂਕਿ ਸਾਨੂੰ ਤਿੰਨਾਂ ਨੂੰ ਕਲਰ ਸੇਮ ਨਹੀਂ ਮਿਲੇ ਹੈਗੇ। ਫੋਟੋ ਵੀ ਖਿਚਾ ਲੈਂਦੇ ਆ। ਸੋਹਣੇ ਲੱਗਦੇ ਸਾਡੇ ਤਿੰਨਾਂ ਦਾ ਸੂਟ, ਪਰਨੇ ਸਾਡੇ ਸਹੀ ਆ ਹੈਨਾ?
ਹਾਂਜੀ।
ਮੇਰਾ ਦੱਸ ਤੂੰ, ਮੇਰਾ ਹੀ ਨਹੀਂ ਚੰਗਾ। ਸਾਰਿਆਂ ਨੂੰ ਆਪਣੀ ਆਪਣੀ ਫਿਕਰ ਪਈ ਆ।
ਸਾਰੇ ਹੀ ਸੋਹਣੇ ਲੱਗਣ ਦੇ ਆ।
ਚਲੋ ਫਿਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਨਾਮ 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 ਜੀ।
ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ। ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੇ, ਘਟ ਘਟ ਕੇ ਪਟ ਪਟ ਕੀ ਜਾਣੇ। ਜਾਵੇ ਉਦ ਕਰਤ ਕਰਾ ਕਰਤਾਰਾ, ਪ੍ਰਜਾ ਤਰਤ ਤਪ ਦੇਹ ਅਪਾਰਾ।
ਪਟਨਾ ਸਾਹਿਬ ਦੀ ਧਰਤੀ ਨੂੰ ਭਾਗ ਲਾਏ ਜੀ।
ਮਾਂ ਗੁਜਰੀ ਤੇਰੇ ਚੰਨ ਦੀਆਂ ਰੀਸਾਂ ਕੌਣ ਕਰੂ? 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 ਵੱਡੇ ਲਾਲ ਜੰਗ ਵੱਲ ਤੋਰੇ, ਵੱਡੇ ਲਾਲ ਜੰਗ ਵੱਲ ਤੋਰੇ। ਵੱਡੇ ਲਾਲ ਜੰਗ ਵੱਲ ਤੋਰੇ, ਵੱਡੇ ਲਾਲ ਜੰਗ ਵੱਲ ਤੋਰੇ। ਛੋਟੇ ਲਾਲ ਨੀਹਾਂ ਵੱਲ ਤੋਰੇ, ਛੋਟੇ ਲਾਲ ਨੀਹਾਂ ਵੱਲ ਤੋਰੇ। ਛੋਟੇ ਲਾਲ ਨੀਹਾਂ ਵੱਲ ਤੋਰੇ।
ਜੰਗ ਨੂੰ ਦੋ ਦਸਵੇਂ ਪਿਤਾ ਤੇਰੇ ਲਾਲ ਤੁਰ ਪਏ ਜੰਗ ਨੂੰ, ਤੁਰ ਪਏ ਜੰਗ ਨੂੰ।
ਆਪਣੇ ਪਿਤਾ ਦਾ ਹੁਕਮ ਮੰਨਣ ਲਈ, ਆਪਣੇ ਪਿਤਾ ਦਾ ਹੁਕਮ ਮੰਨਣ ਲਈ।
ਆਪਣੇ ਪਿਤਾ ਦਾ ਹੁਕਮ ਮੰਨਣ ਲਈ, ਆਪਣੇ ਪਿਤਾ ਦਾ ਹੁਕਮ ਮੰਨਣ ਲਈ।
ਕਰ ਲੈ ਘੋੜੇ ਤਿਆਰ ਜੀ, ਤੁਰ ਪਏ ਜੰਗ ਨੂੰ ਜੀ, ਤੁਰ ਪਏ ਜੰਗ ਨੂੰ। ਦੋ ਦਸਵੇਂ ਪਿਤਾ ਜੀ ਤੇਰੇ ਲਾਲ ਤੁਰ ਪਏ ਜੰਗ ਨੂੰ ਜੀ, ਤੁਰ ਪਏ ਜੰਗ ਨੂੰ।
ਦੋ ਦਸਵੇਂ ਪਿਤਾ ਜੀ ਤੇਰੇ ਲਾਲ ਤੁਰ ਪਏ ਜੰਗ ਨੂੰ, ਤੁਰ ਪਏ ਜੰਗ ਨੂੰ। ਦੋ ਦਸਵੇਂ ਪਿਤਾ ਜੀ ਤੇਰੇ ਲਾਲ ਤੁਰ ਪਏ ਜੰਗ ਨੂੰ, ਤੁਰ ਪਏ।
ਸੋਹਣੇ ਸੱਜਦੇ ਜੀ, ਖੱਟੀ ਦਸਤਾਰ ਲੰਮੀ ਕਿਰਪਾਨ ਗਾਤਰੇ ਕਾਲੇ।
ਸਿੰਘ ਸੋਹਣੇ ਸਜਦੇ ਜੀ, ਖੱਟੀ ਦਸਤਾਰ ਲੰਮੀ ਕਿਰਪਾਨ ਗਾਤਰੇ ਕਾਲੇ।
ਸਿੰਘ ਸੋਹਣੇ ਸਜਦੇ ਜੀ, ਖੱਟੀ ਦਸਤਾਰ ਲੰਬੀ ਕਿਰਪਾਨ ਗਾਤਰੇ ਕਾਲੇ।
ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਪੰਜਵੀਂ ਪਾਤਸ਼ਾਹੀ ਵਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਪੰਜਵੀਂ ਪਾਤਸ਼ਾਹੀ ਵਾਲੇ।
ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਪੰਜਵੀਂ ਪਾਤਸ਼ਾਹੀ ਵਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਪੰਜਵੀਂ ਪਾਤਸ਼ਾਹੀ ਵਾਲੇ।
ਮੈਂ ਖੜੀ ਉਡੀਕਾਂ ਜੀ ਗੁਰੂ ਜੀ ਰਾਤ ਬੀਤ ਗਈ ਦੇ ਤਾਰਨੇ ਨੂੰ ਬਾਣਾ ਸ਼ੇਰਾਂ ਵਾਲਾ ਬੈਨ ਕੇ ਆ ਗਿਆ, ਪਾਪੀਆਂ ਦੇ ਤਾਰਨੇ ਨੂੰ।
ਚੱਲ ਜਾਓ। ਬਾਣਾ ਸ਼ੇਰਾਂ ਵਾਲਾ ਪਹਿਨ ਕੇ ਆ ਗਿਆ, ਪਾਪੀਆਂ ਦੇ ਤਾਰਨੇ ਨੂੰ। ਬਾਣਾ ਸ਼ੇਰ ਵਾਲਾ ਪਹਿਨ ਕੇ ਆ ਗਿਆ, ਪਾਪੀਆਂ ਦੇ ਤਾਰਨੇ ਨੂੰ।
ਉਹ ਤਾਂ ਗਿੱਦੜਾਂ ਤੋਂ ਸ਼ੇਰ ਬਣਾ ਗਿਆ, ਪਾਪੀਆਂ ਦੇ ਤਾਰਨੇ ਨੂੰ। ਉਹ ਤਾਂ ਗਿੱਦੜਾਂ ਤੋਂ ਸ਼ੇਰ ਬਣਾ ਗਿਆ, ਪਾਪੀਆਂ ਦੇ ਤਾਰਨੇ ਨੂੰ।
ਲੈ ਲੈ ਲਓ, ਕਿਹੜਾ ਪਿੰਡ ਆ?
ਆਹ ਬੈਠੇ।
ਆਇਆ ਕੀ ਕਰਨ ਹੋਏ? ਮੇਰੇ ਮੂੰਹੋਂ ਲੱਗਾ ਹੀ ਕੁਛ ਸੁਣਨ ਹੁਣ ਤੂੰ। ਆਂਟੀ ਜੀ, ਕਿਹੜੇ ਪਿੰਡ ਪਹੁੰਚ ਗਏ ਆਪਾਂ?
ਰਾਮੂ ਥਿਆੜੇ ਪੁੱਤ।
ਰਾਮੂ ਧਿਆੜੇ ਪਹੁੰਚ ਗਏ ਹਨਾ। ਇੱਥੇ ਹੈਗਾ ਹੁਣ ਚਾਹ
ਚਾਹ ਪਕੌੜਿਆਂ ਦਾ ਲੰਗਰ।
ਕਿਹੜਾ ਪਿੰਡ?
ਰਾਮੂ ਥਿਆੜਾ।
ਅੱਛਾ ਜੀ।
ਕੀ ਕਹਿੰਦੇ?
ਤੁਸੀਂ ਨਹੀਂ ਗਏ? ਹਾਂ, ਸਹੀ ਗੱਲ।
ਬੀਬੀਆਂ ਕਹਿੰਦੀਆਂ ਵੀ ਸਾਡੇ ਕੋਲ ਉੱਤਰ ਨਹੀਂ ਹੁੰਦਾ।
ਟਰਾਲੀਆਂ 'ਚ ਉੱਤਰ ਨਹੀਂ ਹੁੰਦਾ ਬੀਬੀਆਂ।
ਉੱਤਰ ਨਹੀਂ ਹੁੰਦਾ।
ਚਾਹ ਪਕੌੜਿਆਂ ਦਾ ਲੰਗਰ ਆ।
ਫੇਰ ਦਾ ਦਾ ਬੀਬੀਆਂ ਉੱਤਰ ਆਉਣੀਆਂ ਜੋ ਚਾਹ ਪਕੌੜਿਆਂ ਦੇ
ਜਦੋਂ ਪਕੌੜੇ ਹੁੰਦੇ ਵੇ ਦੇਖ ਕੇ ਛਾਲਾਂ ਵੱਜ ਜਾਂਦੀਆਂ।
ਛਾਲਾਂ ਵੱਜ ਜਾਂਦੀਆਂ ਬੀਬੀਆਂ।
ਹਾਂਜੀ।
ਹਾਂਜੀ।
ਹੁਣ ਅਸੀਂ ਆ ਗਏ ਆ ਖਾਨ ਗਾਇਸ ਗਾਇਸ ਹੁਣ ਅਸੀਂ ਆ ਗਏ ਆ ਖਾਨਪੁਰ ਤੇ ਹੁਣ ਆਪਾਂ ਹੁਣ ਅਸੀਂ ਬਹਿਣ ਲੱਗੇ ਆ ਟਰਾਲੀ 'ਚ।
ਬਹੁਤ ਸੌਂਦਾ।
ਬੋਲਣਾ ਚਾਹੀਦੀ। ਲੰਗਰ ਪਾਣੀ ਛਕ ਲਿਆ ਗਾਇਸ ਅਸੀਂ ਹੁਣ।
ਉਧਰ ਮੰਮਾ ਨੂੰ ਵੀ ਦਿਖਾ।
ਹਾਂਜੀ, ਆ ਦੇਖੋ।
ਹਾਂਜੀ ਜੀ, ਲੰਗਰ ਪਾਣੀ ਛਕ ਕੇ ਆਪਾਂ ਹੁਣ ਟਰਾਲੀਆਂ 'ਚ ਬਹਿਣ ਲੱਗੇ ਆ ਤੇ ਆਜੋ ਫਿਰ ਆਪਣੇ ਕਿਹੜਾ ਪਿੰਡ? ਖਾਨਪੁਰ ਪਹੁੰਚੇ ਨਾ ਆਪਾਂ।
ਹਾਂਜੀ।
ਚਲੋ ਆਜੋ ਫਿਰ ਚੱਲੀਏ, ਟਰਾਲੀਆਂ ਸੀਟ ਮੱਲ ਹੋ ਜਾਂਦੀ ਨਹੀਂ ਤਾਂ।
ਹਾਂਜੀ।
ਸਾਡੇ ਸ਼ਬਦਾਂ ਦੀ ਤਾਂ ਨਹੀਂ ਲੜੀ ਟੁੱਟਦੀ। ਵਧੀਆ ਹੋਏ ਦੀ ਢੋਲਕੀ ਆਉਂਦੀ ਤੁਹਾਨੂੰ?
ਉਹ ਬੜੀ ਸੋਹਣੀ ਵਜਾਉਂਦੀ ਸੀ।
ਕੌਣ?
ਕਿਰਾਏਦਾਰ ਨਹੀਂ ਇੱਕ।
ਅੱਛਾ, ਸਾਨੂੰ ਇੱਕ ਢੋਲਕੀ ਨਹੀਂ ਵਜਾਉਣੀ ਆਉਂਦੀ ਹੈਗੀ।
ਪਹਿਲਾਂ ਬਾਜ ਤਾਂ ਮਾਰੀ ਮਾਰ ਕੁੜੀ ਆ ਉਹਦੇ।
ਇੱਕ ਢੋਲਕੀ ਵਜਾਉਣ ਵਾਲਾ ਚਾਹੀਦਾ ਆ ਹੁਣ।
ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ।
ਸੂਲ ਸਰਾਹੀ ਖੰਜਰ ਪਿਆਲਾ, ਸੂਲ ਸੁਰਾਹੀ।
ਖੰਜਰ ਪਿਆਲਾ।
ਸਿੰਘ ਤਿਸਾਈਆਂ ਦਾ ਸਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਕਬੀਰ ਚਲਾਏ ਪੰਥ ਸੰਗ ਤੇ ਜੈਕਾਰਾ ਬਾਜਾਂ ਵਾਲੇ ਦਾ, ਬੋਲ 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 ਸੰਗ ਤੇ। ਸੋਨਿਹਾਲ ਸਤਿ ਸ੍ਰੀ ਅਕਾਲ। ਬੋਲ ਸੰਗ ਤੇ ਜੈਕਾਰਾ ਬਾਜਾਂ ਵਾਲੇ ਦਾ, ਬੋਲ ਸੰਗ ਤੇ ਜੈਕਾਰਾ ਬਾਜਾਂ।
ਲਓ ਜੀ, ਆਪਾਂ ਨਗਰ ਕੀਰਤਨ ਤੋਂ ਵਾਪਸ ਆ ਚੁੱਕੇ ਹਾਂ ਤੇ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਅਰਦਾਸ ਮਿਲਾ ਦਾ ਅਰਦਾਸ ਹੁੰਦੀ ਪਈ ਆ। ਚਲੋ ਆਜੋ, ਪਹੁੰਚੀਏ ਫਟਾਫਟ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਨਾਮ ਵਾਹਿਗੁਰੂ। ਸਤਿ ਸ਼੍ਰੀ ਅਕਾਲ। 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 ਸਤਿ ਸ਼੍ਰੀ ਅਕਾਲ।
ਥੱਲੇ ਆ ਜਾਓ, ਉੱਪਰ ਆ ਜਾਓ ਸਰੋਪਾ ਲੈਣ ਲਈ।
ਪਿਆ ਚੁੱਪ ਨਾ ਹੋਵਈ, ਚੁੱਪਿਆ ਚੁੱਪ ਨਾ ਹੋਵਈ, ਚੁੱਪਿਆ ਚੁੱਪ ਨਾ ਹੋਵਈ।
ਤੇ ਲਾਏ ਹਾਲ ਬਪਾਰ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਐਸੀ ਦਇਆ ਕਰੋ ਮਹਾਰਾਜ, ਨਾਮ ਨਾ।